ਭਾਗੀ ਕਰਨਾ ਬਪੀ ਜੀ ਕੀ ਗੱਲ ਬਤੋइए ਇਹ ਇਹ ਜੀ ਸਾਨੂੰ ਫੋਨ ਆਇਆ ਜੀ ਉੱਥੇ ਬੇਟੇ ਨੂੰ ਅਟੈਕ ਹੋਇਆ ਜੀ ਹਾਂਜੀ ਕਿੰਨੀ ਉਮਰ ਕਿੰਨੀ ਸੀ ਜੀ ਤਕਰੀਬਨ ਦੇਹਕ ਸਾਲ ਸੀ ਕਿੰਨੇ ਸਮਾਂ ਪਹਿਲਾਂ ਗਿਆ ਸੀ ਤਕਰੀਬਨ ਪੌਣੇ 7 ਮਹੀਨੇ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਜੀ ਕਿਹੜੀ ਜਗ੍ਹਾ ਗਿਆ ਸੀ ਐਡਮਿਟਨ ਗਿਆ ਸੀ ਐਡਮਿਟਨ ਗਿਆ ਸੀ ਜੀ ਸਰਕਾਰ ਤੋਂ ਕੀ ਮੰਗ ਰਹੇ ਕੀ ਕਾਤ ਮਦਦ ਕਰਦੇ ਆ ਜੀ ਪਰਿਵਾਰ ਦੀ ਮਦਦ ਕੀਤੀ ਜਾਵੇ ਡੈੱਡ ਬਾਡੀ ਲਿਆਉਣ ਤੇ ਸਹਾਇਤਾ ਕੀਤੀ ਜਾਵੇ ਜੀ ਜੀ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜਾ ਬੜਾ ਕੋਈ ਤਾਰਸ ਮਿਲ ਸਕੇ ਜੀ ਕਿ ਜਿਹੜਾ ਇੱਕ ਬੜੀ ਹੀ ਮੰਦਭਾਗੀ ਕਰਨਾ ਵਾਪਰੀ ਹੈ ਕੀ ਕੀ ਹੈ ਕਰਵਾ ਤੋ ਇਹ ਤਾਂ ਇਹਦੀ ਸ਼ਿਕਾਇਤ ਦੱਸਦੇ ਜੀ ਜੀ ਕਿੰਨੇ ਸਮਾਂ ਪਹਿਲਾਂ ਗਏ ਸੀ 7 ਕਿ ਮਹੀਨੇ ਪਹਿਲਾਂ ਗਏ ਸੀ ਕਿਹੜੀ ਜਗ੍ਹਾ ਗਈ ਸੀ ਜੀ ਲਰਤਨ ਜੀ ਮੈਰਿਜ ਵਗੈਰਾ ਹੋਈ ਵੀ ਇਹਨਾਂ ਦੇ ਹਾਂ ਜੀ ਮੈਂ ਤਾਂ ਜ਼ਰਾ ਤੁਹਾਡੇ ਕੀ ਲੱਗਦੇ ਸੀਗੇ ਜੀ ਆਪਣੇ ਲੜਕਾ ਸੀ ਲੜਕਾ ਤੁਹਾਨੂੰ ਦੂਸਰਾ ਬਤ ਲੱਗੇ ਜੀ ਇਹ ਫੋਨ ਲਾਇਆ ਜੀ ਇਹਨਾਂ ਨੇ ਹਰੀ ਕਾਲ ਨੇ ਜੀ ਕਿੰਨੀ ਕੁ ਉਮਰ ਕਿੰਨੀ ਸੀ ਜੀ ਉਹ 29-30 ਸਾਲ ਦੀ ਸੀ ਓਕੇ ਡੈਡ ਬੋਡੀ ਤੇ ਅੰਮ੍ਰਿਤ ਕੀ ਕਹਦੇ ਜਾਂ ਕੋਈ ਸਰਕਾਰ ਤੋਂ ਕੀ ਮੰਗਤ ਹੁੰਦੀ ਸਰਕਾਰ ਤੋਂ ਜੀ ਇਹੀ ਮੰਗਿਆ ਵੀ ਸਾਰੀ ਜਿਹੜੀ ਡੈਡ ਬਾਰਦੀ ਹੈ ਸਾਰੀ ਇੱਥੇ ਪੰਜਾਬ 'ਚ ਲਿਆਉਂਦੀ ਹੈ ਕਿ ਸਹਾਇਤਾ ਕਰਨਾ ਜੀ ਜੀ ਅੱਛਾ ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜਾ ਜੀ ਉੱਥੇ ਦੀ ਕਾਰਾਂ ਵਾਲੀ ਜਾਂਸੀ ਜੁੰਸੀ ਤੇ ਲੱਗਿਆ ਸੀਗਾ ਆਪਾਂ ਦਾ ਖਰਕਾ ਇਹ ਵੀ ਨਹੀਂ ਆ ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ ਜੀ ਅੱਛਾ ਉਹ ਵੀ ਨਾਲ ਆ ਰਹੇ ਜੀ ਉਹਨਾਂ ਦੇ ਮੈਸੇਜ ਵੀ ਹਾਂ ਜੀ ਉਹ ਵੀ ਨਾਲ ਆਉਗਾ ਠੀਕ ਹੈ ਜੀ ਦਿੱਕਤੋਂ ਤਿੱਕਰ ਸੰਸਕਾਰ ਕੀਤਾ ਜਾਏਗਾ ਕੋਈ ਉਹ ਤਾਂ ਜੀ ਹੁਣ ਉੱਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ ਕੀ ਪ੍ਰੋਸੈਸ ਚੱਲ ਰਿਹਾ ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ ਨਾ ਜੀ ਸਾਡੀ ਹਜੇ ਕੋਈ ਗੱਲ ਨਹੀਂ ਠੀਕ ਹੈ ਜੀ हां सरपंच साहब की गल बात हुई है जेड़े कनाडा ਦੇ ਵਿੱਚ ਮੁੰਡੇ ਦੀ ਡੈਥ ਹੋਈ ਹੈ ਜੀ ਇਹ ਸਾਡੇ ਪਿੰਡ ਦਾ ਬੱਚਾ ਸੀਗਾ ਜੀ ਪੂਰਾ ਹੁਣ ਹਾਰ ਸੀਗਾ ਜੀ ਜੀ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ ਜੀ ਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ ਜਦੋਂ ਘਰ ਦੇ ਪਾਲਿਆਂ ਨੂੰ ਫੋਨ ਆਇਆ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਧ ਗਈ ਜੀ ਜੀ ਅਸੀਂ ਹੁਣ ਕੀ ਪ੍ਰੋਸੈਸ ਚੱਲ ਰਿਹਾ ਹੈ লাশ ਨੂੰ ਇੱਥੇ ਲੈਉਣ ਵਾਸਤੇ ਡੈੱਡ ਬੋਡੀ ਨੂੰ ਜੀ ਪ੍ਰੋਸੈਸ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ ਚ ਪਹੁੰਚ ਜੇ ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਆਂ ਜੀ ਉਧਰਲੀ ਸਰਕਾਰ ਨੂੰ ਵੀ ਆਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ ਆ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ ਹੋਈ ਹੈ ਜੀ ਐਮਐਲਏ ਸਾਹਿਬ ਨਾਲ ਹੋਈ ਸੀਗੀ ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ ਉਹ ਆਂਦੇ ਸੀ ਕਰ ਰਹੇ ਆ ਕੋਸ਼ਿਸ਼ ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿੰਨੀ ਉਮਰ ਕਿੰਨੀ ਸੀ ਲੜਕੀ ਦੀ 29 ਸਾਲ ਦੀ ਉਮਰ ਸੀਗੀ ਆ ਕਿਤੇ ਕੋਈ ਕਰੈਡਿਟ ਬੜੀ ਲੈਦੀ ਜਾ ਸਕਦੀ ਏ ਪਿੰਡ ਜੀ ਕੋਸ਼ਿਸ਼ ਤਾਂ ਸਾਡੀ ਤਾਂ ਜਲਦੀ ਹੈ ਜੀ ਜਲਦੀ ਤੋਂ ਜਲਦੀ ਆਵੇ ਜੀ ਕੋਸ਼ਿਸ਼ ਕਰ ਰਹੇ ਆ ਅਸੀਂ ਜੀ ਹਾਂ ਜੀ ਠੀਕ ਹੈ ਜੀ ਠੀਕ ਇਹ ਕੀ ਪਰਮਪਰ ਹੈ ਇਹ ਟੈਗ ਦੀ ਸ਼ਿਕਾਇਤ ਸੀ ਜੀ ਟੈਗ ਹੋ ਗਿਆ ਜੀ ਕਿੰਨਾ ਸਮਾਂ ਪਹਿਲਾਂ ਗਏ ਸੀ ਇਹ ਇਹ 7 ਮਹੀਨੇ ਪਹਿਲਾਂ ਗਏ ਸੀ ਕਿੰਨੀ ਉਮਰ ਕਿੰਨੀ ਸੀ ਜੀ 30 ਸਾਲ ਦੀ ਉਮਰ ਸੀ ਜੀ ਕੀ ਕੰਮ ਕੀ ਕਰਦੀ ਸੀ ਜੀ ਕੰਮ ਉਥੇ ਗੱਡੀਆਂ ਦੀ ਰਿਪੇਅਰ ਪੂਰਤ ਵਗੈਰਾ ਸੀ ਜੇ ਕੰਮ ਕਿਹੜੀ ਜਗ੍ਹਾ ਗਈ ਸੀ ਅਡਮੈਂਟਲ ਸੀ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਦੀ ਡੈਥ ਹੋ ਗਈ ਹੈ ਜੀ ਸਾਨੂੰ ਸ਼ਾਮ ਨੂੰ 5:00 ਵਜੇ ਫੋਨ ਆਇਆ ਸੀਗਾ ਜੀ ਕਿੰਨਾ ਦਾ ਸੀ ਉਹਨਾਂ ਦਾ ਹੀ ਆਇਆ ਸੀਗਾ ਆਪਣੇ ਇੱਥੇ ਉਹਨਾਂ ਦੇ ਸਹੁਰੇ ਆ। ਜੀ ਉਹਨਾਂ ਨੇ ਸਾਨੂੰ ਫੋਨ ਲਾਇਆ ਸੀਗਾ। ਜੀ ਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ ਫਿਰ ਉਹ ਪੱਕਾ ਘਰ ਨੂੰ ਫਿਰ ਹੋਇਆ। ਜੀ ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜੀ ਹੁਣ ਲਿਆਉਣ ਦੀ ਜਿੱਤ ਆਪਣੇ ਇੱਥੋਂ ਦੀ ਜੀ ਹੁਣ ਅਸੀਂ ਚਾਹੁੰਦੇ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਇੱਥੇ ਹੀ ਉਹਨੂੰ ਅੱਜ ਇੱਥੇ ਡੈਡਬੋਡੀ ਨੂੰ ਜੀ ਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ। ਅੱਛਾ ਕਿੰਨੇ ਬੱਚੇ ਸੀ ਉਹਨਾਂ ਦੇ ਜਿਵੇਂ ਵਿਆਹੇ ਸੀਗੇ ਜੀ? ਵਿਆਹੇ ਸੀ ਬੱਚੇ ਤਾਂ ਕਿੰਨਾ ਸਮਾਂ ਹੋ ਗਿਆ ਸੀ ਆਪਣੇ? ਉਹਨੂੰ ਪੌਣਕ ਦੋ ਸਾਲੇ ਹੋ ਗਏ ਪੌਣਕ ਦੋ ਸਾਲੋ ਜੀ ਸਰਕਾਰ ਤੋਂ ਕੋਈ ਮੰਗ ਕਰਨਾ ਚਾਹੁੰ ਜੀ ਕਿ ਉਹਦੀ ਡੈਡ ਬੋਡੀ ਨੂੰ ਪੰਜਾਬ ਚ ਇੱਥੇ ਲਿਆਉਣ ਦਿੱਤਾ ਜਾਵੇ ਸਾਡੀ ਮੱਤ ਕੀ ਦੀ ਹੈ ਤੁਹਾਡਾ ਬ੍ਰਦਰ ਲੱਗਦਾ ਸੀ ਹਾਂ ਜੀ ਮੇਰੇ ਤੇ ਛੋਟਾ ਸੀ ਛੋਟਾ ਸੀ ਠੀਕ ਹੈ ਠੀਕ ਹੈ